ਸਨਾਤਨੀ ਆਪਣੀ ਮਾਂ ਮੰਨਦੇ ਨੇ ਤੇ ਸਰੇਆਮ ਜੀਟੀ ਰੋਡ ਤੇ ਸਰੇਆਮ ਗਾਈਆਂ ਦਾ ਵੱਧ ਕੀਤਾ ਜਾ ਰਿਹਾ ਸੀ। ਬੇਜਾਨ ਸਾਡੀ ਗਊ ਮਾਤਾ ਦਾ ਕਤਲ ਕੀਤਾ ਜਾਂਦਾ ਸੀ।
ਕਰੋ, ਬੰਦ ਕਰੋ।
ਪਵਿੱਤਰ ਨਗਰੀ ਦੇ ਵਿੱਚ ਸਰੇਆਮ ਸਲਾਈਡਿੰਗ ਹਾਊਸ ਖੁੱਲਿਆ ਆ ਜੀ। ਕਿੱਡੀ ਮੰਦਭਾਗੀ ਘਟਨਾ। ਸਾਡੇ ਵੱਡੇ ਵੱਡੇ ਲੀਡਰ ਜਿਹੜੇ ਧਰਮ ਦੇ ਠੇਕੇਦਾਰ ਬਣੇ ਫਿਰਦੇ ਜਾਂ ਕੁਝ ਰਾਜਨੀਤੀ, ਉਹ ਕਹਿੰਦੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਇਹ ਪਵਿੱਤਰ ਨਗਰੀ ਦਾ ਦਰਜਾ ਦਿੱਤਾ ਜਾਵੇ। ਇਹ ਦੇਖ ਲਓ ਪਵਿੱਤਰ ਨਗਰੀ। ਪਵਿੱਤਰ ਨਗਰੀ ਦੇ ਵਿੱਚ ਸਰੇਆਮ ਸਲਾਈਡਿੰਗ ਹਾਊਸ ਖੁੱਲਿਆ ਆ। ਗਊ ਮਾਤਾ ਦਾ ਵੱਧ ਕੀਤਾ ਜਾਂਦਾ, ਉਸ ਗਊ ਮਾਤਾ ਦਾ ਵੱਧ ਕੀਤਾ ਜਾਂਦਾ ਜਿਹਨੂੰ ਸਨਾਤਨੀ ਆਪਣੀ ਮਾਂ ਮੰਨਦੇ ਨੇ ਤੇ ਸਰੇਆਮ ਜੀਟੀ ਰੋਡ ਤੇ, ਤਰਨਤਾਰਨ ਦੀ ਜੀਟੀ ਰੋਡ ਜਿਹੜੀ ਵਗਦੀ ਰੋਡ ਹੈ, ਜਿਹੜੀ ਅੰਮ੍ਰਿਤਸਰ ਤੋਂ ਅਬੋਹਰ ਫਾਜ਼ਿਲਕਾ ਤੱਕ ਜਾਂਦੀ ਆ, ਉਸ ਰੋਡ ਦੇ ਉੱਤੇ ਸਰੇਆਮ ਗਾਈਆਂ ਦਾ ਵੱਧ ਕੀਤਾ ਜਾ ਰਿਹਾ ਸੀ। ਗਾਈਆਂ ਕੋਈ ਅੰਦਰ ਤੇ ਨਹੀਂ ਉਗਾਈਆਂ ਜਾ ਰਹੀਆਂ, ਰੋਡ ਤੇ ਉਤਰਦੀਆਂ ਸੀ, ਰੋਡ ਤੋਂ ਕੱਟ ਕੇ ਜਾਂਦੀਆਂ ਸੀ। ਕਿਸੇ ਨੂੰ ਭਿਣਕ ਤੱਕ ਨਹੀਂ ਲੱਗੀ, ਥਾਣਿਆਂ ਵਾਲਿਆਂ ਨੂੰ ਭਿਣਕ ਤੱਕ ਨਹੀਂ ਲੱਗੀ। ਬੜੀ ਸ਼ਰਮ ਦੀ ਗੱਲ ਦਾ ਲੱਗ
ਇੱਥੇ ਕੀ ਕੀਤਾ ਜਾਂਦਾ ਸੀ?
ਇੱਥੇ ਸਰ ਗਊਆਂ ਲਿਆ ਕੇ ਬੇਜਾਨ ਸਾਡੀ ਗਊ ਮਾਤਾ ਦਾ ਕਤਲ ਕੀਤਾ ਜਾਂਦਾ ਸੀ। ਮਸ਼ੀਨਰੀ ਤੁਸੀਂ ਦੇਖ ਲਈ ਆ, ਕਟਰ ਲੱਗੇ ਹੋਏ ਆ, ਕਟਰਾਂ ਤੇ ਕੱਟੀਆਂ ਜਾਂਦੀਆਂ ਸੀ। ਉਹਨਾਂ ਦੇ ਚਾਕੂ ਦੇਖ ਲਿਆ, ਉਹਦੇ ਨਾਲ ਕੱਟ ਕੇ ਉਹਨਾਂ ਦਾ ਮਾਸ ਕੱਢ ਕੇ ਉਹਨਾਂ ਨੂੰ ਫਰੀਜ਼ਰ 'ਚ ਲਾ ਕੇ, ਜ਼ੀਰੋ ਟੈਂਪਰੇਚਰ ਤੇ ਲਾ ਕੇ ਤੇ ਡੱਬਿਆਂ 'ਚ ਪੈਕ ਕਰਕੇ ਸਪਲਾਈ ਕੀਤਾ ਜਾਂਦਾ ਸੀ।
ਅੱਛਾ, ਕਿੱਥੇ ਕਿੱਥੇ ਸਪਲਾਈ ਹੁੰਦਾ ਸੀ, ਕੋਈ ਪਤਾ ਚੱਲਿਆ ਜੀ?
ਇਹ ਦੇਖੋ ਜੀ, ਹੁਣ ਤੇ ਇਹ ਇਨਵੈਸਟੀਗੇਸ਼ਨ ਦਾ ਹਿੱਸਾ, ਜਾਂ ਤੇ ਪੁਲਿਸ ਸਾਨੂੰ ਦੇ ਦੇਣ ਜਿਹੜੇ ਫੜ ਕੇ ਦਿੱਤੇ ਅਸੀਂ, ਤੇ ਫਿਰ ਅਸੀਂ ਕੁੱਟ-ਕੁੱਟ ਵਿਖਾ ਲਾਂਗੇ ਵੀ ਕਿੱਥੇ ਕਿੱਥੇ ਲਿਜਾਂਦੇ ਸੀ, ਤੇ ਜਾਂ ਫਿਰ ਪੁਲਿਸ ਸਾਨੂੰ ਦੱਸੇਗੀ।
ਤੇ ਕਿਹਦੇ ਨਾਂ ਤੇ, ਕਿਉਂ, ਕੌਣ ਚਲਾ ਰਿਹਾ ਸੀ ਇਹਨੂੰ?
ਇੱਥੇ ਚਲਾ ਰਿਹਾ ਸੀ ਜੀ, ਸਾਨੂੰ ਜਿੱਥੋਂ ਪਤਾ ਲੱਗਾ, ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਇੱਕ ਆਪਣਾ ਮੁਹੰਮਦ ਇਮਰਾਨ ਨਾਂ ਦਾ ਮੇਰਠ ਤੋਂ ਹੈਗਾ ਵਾਸੀ, ਉਹ ਚਲਾ ਰਿਹਾ ਸੀ। ਉਹ ਪਹਿਲਾਂ ਜਲੰਧਰ ਦੇ ਵਿੱਚ ਇਹ ਸਲਾਈਡਿੰਗ ਹਾਊਸ ਚਲਾਉਂਦਾ ਸੀ। ਇਹ ਸਾਡੇ ਸਤੀਸ਼ ਜੀ ਨੇ ਫੜਿਆ ਸੀ ਉਹ ਵੀ ਸਲਾਈਡਿੰਗ ਹਾਊਸ। ਇਹ ਸਾਡੇ ਬੱਬਰ ਸ਼ੇਰ ਨੇ ਉਹ ਸਲਾਈਡਿੰਗ ਹਾਊਸ ਫੜਿਆ ਸੀ। ਉਹ ਸਲਾਈਡਿੰਗ ਹਾਊਸ ਫੜ ਕੇ ਉਹਨੂੰ ਉੱਥੋਂ ਜ਼ਮਾਨਤਾਂ ਕਰਾ ਲਈਆਂ ਨੇ, ਭੱਜ ਗਿਆ। ਉਹਦਾ ਸਲਾਈਡਿੰਗ ਹਾਊਸ ਸੀਲ ਕਰਾਇਆ ਸੀ। ਉਹੋ ਸਲਾਈਡਿੰਗ ਹਾਊਸ ਦੀ ਸਾਰੀ ਮਸ਼ੀਨਰੀ ਉਹਨੇ ਚੋਰੀ ਕਰਕੇ ਤੇ ਇੱਥੇ ਲਾਈ ਹੈ, ਜਿਹੜਾ ਕਿ ਅਸੀਂ ਪ੍ਰਸ਼ਾਸਨ ਨੂੰ ਦੱਸਿਆ ਸੀ ਸਤੀਸ਼ ਜੀ ਨੇ ਕਿ ਇਹ ਮਸ਼ੀਨਰੀ ਅੰਦਰੋਂ ਚੋਰੀ ਕਰਕੇ ਲੈ ਗਿਆ ਜੇ, ਲੇਕਿਨ ਉਹਨਾਂ ਨੇ ਚੋਰੀ ਦਾ ਪਰਚਾ ਦਰਜ ਤੇ ਕਰਤਾ, ਲੇਕਿਨ ਬਾਈ ਨੇਮ ਨਹੀਂ ਕੀਤਾ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਸਰ, ਦੇਖੋ ਜੇ ਇੱਕ ਐਨੀਮਲ ਕਾਨੂੰਨ ਬਣਾਇਆ ਇਹਨਾਂ ਨੇ, ਕਿਸੇ ਕੁੱਤੇ ਨੂੰ ਸੋਟੀ ਮਾਰ ਦਿੰਦੇ ਆ ਤੇ ਉਹਦੇ ਤੇ ਵੀ ਪਰਚਾ ਦਰਜ ਹੋ ਜਾਂਦਾ, ਤੇ ਗਊ ਤੇ ਸਾਡੀ ਮਾਤਾ ਹੈ, ਤੇ ਸਾਡੀ ਮਾਤਾ ਦਾ ਸਰੇਆਮ ਕਤਲ ਕੀਤਾ ਜਾ ਰਿਹਾ। ਸਾਡੀ ਮੰਗ ਹੈ ਵਾ ਕਿ ਇਹਨੂੰ ਬੇਅਦਬੀ ਕਾਨੂੰਨ ਦੇ ਵਿੱਚ ਨਾਲ ਨਾਲ ਗਊ ਮਾਤਾ ਦਾ ਵੱਧ ਕਰਨ ਵਾਲੇ ਨੂੰ 302 ਦਾ ਪਰਚਾ ਦਰਜ ਕੀਤਾ ਜਾਵੇ, ਕਤਲ ਦੀ ਸਜ਼ਾ ਦਿੱਤੀ ਜਾਵੇ।
ਕਤਲ ਹੋਇਆ ਜੀ ਇੱਥੇ ਅੰਦਾਜ਼ਾ?
ਅੰਦਾਜ਼ਾ ਵੇਖੋ ਜੀ, ਅੰਦਰ ਤੁਸੀਂ ਗਊ ਮਾਸ ਤੋਂ ਅੰਦਾਜ਼ਾ ਲਾ ਲਓ ਕਿੰਨੇ ਕੁਇੰਟਲ ਸੀ ਜੀ?
405, 30, 30।
ਹਾਂਜੀ।
ਕਿੰਨੀਆਂ ਗਊਆਂ?
ਦੇਖੋ ਜੀ, ਕਿੰਨੇ ਕੁਇੰਟਲ ਮਾਸ ਹੈਗਾ ਹੁਣ ਮਾਸ ਤੋਂ
ਬਰਾਮਦ ਹੋਏ ਨੇ, ਉਸ ਤੋਂ ਪਹਿਲੇ ਕੀ ਕੁਝ ਹੋ ਗਿਆ?
ਕੁਇੰਟਲਾਂ ਦੇ ਹਿਸਾਬ ਨਾਲ ਉਹ ਇੱਕ ਸਾਲ ਤੋਂ ਚਲਾਣ ਡਿਆ ਸੀ, ਕਿ ਇਹਨੂੰ ਭਨਕ ਤੱਕ ਨਹੀਂ ਲੱਗੀ ਤੇ ਕਿੰਨੀਆਂ ਹਜ਼ਾਰਾਂ ਗਊਆਂ।
ਹਜ਼ਾਰਾਂ ਹੀ ਗਊਆਂ ਕੱਟੀਆਂ।
ਰਾਤੀ ਚੱਲਦਾ ਸੀ ਇਹ?
ਇਹ ਰਾਤੀ 10 ਵਜੇ ਆਂਦਾ ਸੀ ਜੀ, ਸਵੇਰੇ 5 ਵਜੇ ਚੱਲ ਜਾਂਦਾ ਸੀ। ਸੁਣਨ ਵਿੱਚ ਆਇਆ ਕਿ ਆਸ ਪੜੋਸ ਦੇ ਲੋਕਾਂ ਨੇ ਸ਼ਿਕਾਇਤ ਵੀ ਦਿੱਤੀ ਸੀ ਕਿ ਅੰਦਰੋਂ ਬੜੀ ਬਦਬੂ ਆਉਂਦੀ ਆ, ਲੇਕਿਨ ਕਿਸੇ
ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਅੱਜ ਬਹੁਤ ਵੱਡਾ ਪਾਪ ਹੋਇਆ, ਜਿਹੜਾ 250 ਸਾਲ ਪਹਿਲਾਂ ਜਿਵੇਂ ਅੰਗਰੇਜ਼ਾਂ ਨੇ ਇੱਕ ਬੁੱਚੜਖਾਨਾ ਖੋਲ੍ਹਿਆ ਸੀ, ਕੁੱਕੇ ਸਿੰਘਾਂ ਨੇ ਵਿਰੋਧ ਕਰਕੇ ਬੁੱਚੜਾਂ ਦੇ ਗਰਦਨਾਂ ਵੱਢ ਕੇ ਬੁੱਚੜਖਾਨੇ ਦੇ ਬਾਹਰ ਟੰਗੀਆਂ ਸੀ, ਜਿਸ ਕਰਕੇ ਅੰਗਰੇਜ਼ ਗੌਰਮੈਂਟ ਨੇ 108 ਕੁੱਕੇ ਸਿੰਘ ਤੋਪਾਂ ਅੱਗੇ ਖੜਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ। ਉਸੇ ਧਰਤੀ ਤੇ ਦੁਬਾਰਾ ਫੇਰ ਕਿਸੇ ਨੇ ਹਿਮਾਕਤ ਕਰੀ ਹੈ। ਗੁਰੂ ਸਾਹਿਬ ਦੀ ਪਵਿੱਤਰ ਨਗਰੀ ਅੰਮ੍ਰਿਤਸਰ ਸਾਹਿਬ ਦੇ ਅੰਦਰ ਦੁਬਾਰਾ ਫੇਰ ਬੁੱਚੜਖਾਨਾ ਲਾ ਕੇ ਇਸ ਧਰਤੀ ਨੂੰ ਅਪਵਿੱਤਰ ਕੀਤਾ। ਹਜ਼ਾਰਾਂ ਹੀ ਗਊ ਇੱਥੋਂ ਵੱਢ ਕੇ ਹੋਟਲਾਂ 'ਚ, ਨਾਲ ਲੱਗਦੀਆਂ ਪ੍ਰਾਂਤਾਂ 'ਚ, ਢਾਬਿਆਂ 'ਤੇ ਲੋਕਾਂ ਨੂੰ ਖਵਾਈ ਗਈ। ਮੈਂ ਸਰਕਾਰ ਨੂੰ ਕਹਿਣਾ ਚਾਹਾਂਗਾ, ਤੁਸੀਂ ਜਿਵੇਂ ਨਸ਼ਾ ਤਸਕਰੀ ਨੂੰ ਰੋਕ ਰਹੇ ਹੋ, ਤੁਹਾਨੂੰ 1 ਗ੍ਰਾਮ ਚਿੱਟਾ ਦਿਖ ਜਾਂਦਾ, ਪਰ ਅੰਮ੍ਰਿਤਸਰ ਦੀ ਧਰਤੀ ਤੇ ਰੋਜ਼ ਜਿੱਥੇ ਸੈਂਕੜੋਂ ਗਊਆਂ ਦਾ ਵਧ ਹੁੰਦਾ ਸੀ, ਮਸ਼ੀਨਾਂ ਲੱਗੀਆਂ ਹੋਈਆਂ, ਗੱਡੀਆਂ ਆ ਕੇ ਉਤਰਦੀਆਂ ਸੀ, ਇਹ ਕਿਸੇ ਪੁਲਿਸ ਨੂੰ ਨਜ਼ਰ ਨਹੀਂ ਆਇਆ। ਭਗਵੰਤ ਮਾਨ ਜੀ ਨੂੰ ਚਾਹੀਦਾ ਜਲਦ ਤੋਂ ਜਲਦ ਗਊ ਹੱਤਿਆ ਤੇ ਰੋਕ ਲਾਵੇ। ਜਿਸ ਤਰ੍ਹਾਂ ਉਹਨਾਂ ਨੇ ਨਵਾਂ ਕਾਨੂੰਨ ਬਣਾਇਆ, ਕਿਸੇ ਵੀ ਧਰਮ ਦੀ ਬੇਅਦਬੀ ਤੇ ਉਮਰ ਕੈਦ, ਕੀ ਗਊ ਮਾਤਾ ਦੀ ਇਹ ਬੇਅਦਬੀ ਨਹੀਂ ਹੈ? ਗਊ ਮਾਤਾ ਸਾਡੇ ਧਰਮ ਦੀ ਜੜ ਨਹੀਂ ਹੈ? ਗਊ ਮਾਤਾ ਦੇ ਅੰਦਰ ਸਨਾਤਨੀਆਂ ਦੀ ਆਸਥਾ ਨਹੀਂ ਹੈ?
ਅੱਛਾ, ਕੀ ਮੰਗ ਹੈ ਤੁਹਾਡੀ ਹੁਣ?
ਇਹਨਾਂ ਨੂੰ, ਗਊ ਮਾਤਾ ਨੂੰ ਵੀ ਉਸੇ ਬੇਅਦਬੀ ਚ ਲੈ ਕੇ ਉਮਰ ਕੈਦ ਹੋਣੀ ਚਾਹੀਦੀ ਹੈ ਜਿਹੜਾ ਗਊ ਦਾ ਕਤਲ ਕਰੇ।
ਠੀਕ ਹੈ ਜੀ, ਠੀਕ ਹੈ। ਅੱਛਾ।